ਕਿੰਨੇ ਟਾਈਪ ਦੇ ਗੁੜ ਨੇ, ਕਿੱਦਾਂ ਤਿਆਰ ਕਰਦੇ ਹੋ? ਇਹ ਹੁੰਦੇ ਗੁੜ ਵਾਲੇ ਚਨੇ।
ਹਾਂਜੀ, ਇਹਨੂੰ ਗਾਹਕ ਬਹੁਤ ਪਸੰਦ ਕਰਦਾ ਜੀ।
ਜੀ।
ਇਹਦੇ ਤੋਂ ਇਸ ਤੋਂ ਬਾਅਦ ਜੀ ਅਸੀਂ ਬਣਾਉਂਦੇ ਹਾਂ ਜੀ ਤਿਲਾਂ ਦੀਆਂ ਪਿੰਨੀਆਂ ਜੀ। ਇਹ ਇਹ ਨੇ ਜੀ ਪਿੰਨੀਆਂ।
ਹੂੰ
ਇਹਨਾਂ ਨੂੰ ਜੀ ਅਸੀਂ ਨਾਰੀਅਲ ਨੂੰ ਉਹਦੇ ਵਿੱਚ ਗ੍ਰਾਈਂਡ ਕਰਕੇ ਇਹਨੂੰ ਕੱਦੂਕਸ ਵਾਂਗ ਬਰੀਕ ਕਰ ਲੈਂਦੇ ਹਾਂ ਜੀ।
ਹੂੰ ਜੀ ਹਾਂਜੀ।
ਉਸ ਤੋਂ ਬਾਅਦ ਗੁੜ ਦੀ ਚਾਹਣੀ ਕੜਾਹੀ ਦੇ ਵਿੱਚ ਪਾ ਕੇ, ਇਹਦੇ ਵਿੱਚ ਉਧਰ ਦੇਸੀ ਘੀ ਪਾ ਕੇ ਨਾਰੀਅਲ ਦੇ ਜਿਹੜਾ ਕੱਦੂਕਸ ਕੀਤਾ ਹੁੰਦਾ, ਉਦੋਂ ਬਾਅਦ ਇਹ 'ਚ ਗੁੜ ਦੀ ਮਿਕਦਾਰ ਪਾ ਕੇ ਜਿਸ ਤਰ੍ਹਾਂ ਆਪਾਂ ਘਰ 'ਚ ਪੰਜੀਰੀ ਬਣਾਉਂਦੇ ਹਾਂ ਉਸ ਤਰ੍ਹਾਂ ਇਹਦਾ ਹਲਵਾਈ ਵਾਂਗੂ ਜੀ ਉਹ ਘੋਟ ਕੇ ਫਿਰ ਇਹ ਤਿਆਰ ਹੁੰਦੀ ਹੈ ਜੀ।
ਹੂੰ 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 ਜੀ। ਹੂੰ
ਫਿਰ ਉਦੋਂ ਬਾਅਦ ਲੱਡੂਆਂ ਵਾਂਗੂ ਇਹਦੀਆਂ ਪਿੰਨੀਆਂ ਵੱਟੀਆਂ ਜਾਂਦੀਆਂ ਨੇ ਜੀ।
ਕਿਆ ਬਾਤ ਹੈ।
ਇਹਦੇ ਨਾਲ ਬਿਮਾਰੀਆਂ ਘਟਦੀਆਂ ਨੇ ਜੀ। ਬਿਮਾਰੀਆਂ ਲੋਕ ਅੱਗੇ ਲੋਕ ਗੁੜ ਹੀ ਖਾਂਦੇ ਸੀਗੇ ਜੀ, ਇਹਦੇ ਨਾਲ ਸ਼ੂਗਰ ਮੋਟਾਪਾ ਘੱਟ ਆਉਂਦਾ ਜੀ ਗੁੜ ਖਾਣ ਨਾਲ।
ਹੂੰ ਜੀ।
ਸ਼ੂਗਰ ਦਾ ਵੀ ਹੁਣ ਸ਼ੂਗਰ ਇਹਦੇ ਨਾਲ ਕੋਈ ਵੱਧਦੀ ਨਹੀਂ ਹੈਗੀ, ਜਿਵੇਂ ਸ਼ੂਗਰ ਵਾਲਾ ਬੰਦਾ ਖਾ ਸਕਦਾ।
ਜੀ। ਹੂੰ
ਜਦੋਂ ਬੰਦੇ ਦਾ ਮਨ ਕਰਦਾ ਜੀ ਮਿੱਠਾ ਖਾਣ ਨੂੰ, ਫਿਰ ਉਹਨੂੰ ਦੂਜੇ ਤੋਂ ਮਨਾਹੀ ਹੁੰਦੀ ਹੈ ਜੀ, ਇਹ ਖਾ ਸਕਦਾ ਜੀ।
ਹੂੰ ਜੀ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਮੇਰਾ ਸਭ ਤੋਂ ਪਹਿਲਾਂ ਇਹੀ ਸਵਾਲ ਤੁਹਾਨੂੰ ਸਾਰਿਆਂ ਨੂੰ ਸਵਾਲ ਹੈ, ਤੁਸੀਂ ਕਿੰਨੇ ਪ੍ਰਕਾਰ ਦੇ ਜਿਹੜੇ ਗੁੜ ਹੈ ਉਹ ਖਾਦੇ ਹੋਏ ਆ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅੱਜ ਸਾਡੇ ਨਾਲ ਬਾਈ ਜੀ ਮੌਜੂਦ ਨੇ ਜਿਨ੍ਹਾਂ ਕੋਲ ਬਾਰਾਂ ਤੋਂ ਲੈ ਕੇ ਤੇਰਾਂ ਟਾਈਪ ਦੇ ਜਿਹੜੇ ਨੇ ਗੁੜ ਨੇ, ਉਹ ਆਪ ਬਣਾਉਂਦੇ ਨੇ, ਆਪ ਤਿਆਰ ਕਰਦੇ ਨੇ। ਗੱਲਬਾਤ ਜਾਣ ਕਰਦੇ, ਸਾਰੀ ਜਾਣਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਡਮ। ਠੀਕ ਠਾਕ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਚਰਨਜੀਤ ਸਿੰਘ ਹੈ ਜੀ।
ਅਹ ਕਿੱਧਰੋਂ ਆਏ ਹੋ?
ਧੂਰੀ ਤੋਂ ਜੀ।
ਧੂਰੀ ਤੋਂ ਆਏ। ਅੱਛਾ, ਇਹ ਗੁੜ, ਆਪਾਂ ਗੁੜ ਦੀ ਗੱਲ ਕਰ ਰਹੇ, ਕਿੰਨੇ ਟਾਈਪ ਦੇ ਗੁੜ ਨੇ, ਕਿੱਦਾਂ ਤਿਆਰ ਕਰਦੇ ਹੋ ਇਹਨਾਂ ਨੂੰ?
ਹਾਂਜੀ, ਠੀਕ ਹੈ ਮੈਡਮ। ਇਹ ਚਣੇ ਨੇ ਜੀ, ਇਹਨਾਂ ਨੂੰ ਭੁੰਨ ਕੇ ਗੁੜ ਦੇ ਚਾਹਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਉਸ ਹਿਸਾਬ ਨਾਲ ਉਹ ਲਾਉਂਦੇ ਆ ਜੀ ਗੁੜ ਵੀ ਜਿਹੜਾ ਇਹਨਾਂ ਦਾ ਨਾ ਤਾਂ ਜ਼ਿਆਦਾ ਮਿੱਠਾ ਹੋਵੇ ਨਾ ਜ਼ਿਆਦਾ ਇਹ ਫਿੱਕੇ ਹੋਣ, ਹਿਸਾਬ ਨਾਲ ਫਿਰ ਇਹਨਾਂ ਨੂੰ ਕੜਾਹੀ 'ਚ ਪਾ ਕੇ ਤਲ ਕੇ ਬਣਾਉਂਦੇ ਆ ਜੀ।
ਜੀ। ਜੀ। ਜੀ।
ਅਤੇ ਫਿਰ ਇਹਨਾਂ ਨੂੰ ਐਂ ਖਿਲਾਰ ਕੇ ਸੁ ਸੁੱਕਣੇ ਪਾ ਦਿੰਦੇ ਆ।
ਜੀ।
ਫਿਰ ਇਹ ਗੁੜ ਇਹਨਾਂ ਦੇ ਨਾਲ ਉਹਨਾਂ ਨਾਲ ਲੱਗ ਜਾਂਦਾ ਜੀ। ਫਿਰ ਨਾਲ ਗੁੜ ਦਾ ਵੀ ਟੇਸਟ ਆਉਂਦਾ, ਨਾਲ ਚਣੇ ਦਾ ਵੀ ਆਉਂਦਾ।
ਇਹ ਹੁੰਦੇ ਗੁੜ ਵਾਲੇ ਚਨੇ।
ਹਾਂਜੀ, ਇਹਨੂੰ ਗਾਹਕ ਬਹੁਤ ਪਸੰਦ ਕਰਦਾ ਜੀ।
ਜੀ।
ਅਤੇ ਇਹਦੇ ਤੋਂ ਇਸ ਤੋਂ ਬਾਅਦ ਜੀ ਅਸੀਂ ਬਣਾਉਂਦੇ ਹਾਂ ਜੀ ਤਿਲਾਂ ਦੀਆਂ ਪਿੰਨੀਆਂ ਜੀ। ਇਹ ਇਹ ਨੇ ਜੀ ਪਿੰਨੀਆਂ।
ਹੂੰ
ਇਹਨਾਂ ਨੂੰ ਜੀ ਅਸੀਂ ਨਾਰੀਅਲ ਨੂੰ ਉਹਦੇ ਵਿੱਚ ਗ੍ਰਾਈਂਡ ਕਰਕੇ ਇਹਨੂੰ ਕੱਦੂਕਸ ਵਾਂਗ ਬਰੀਕ ਕਰ ਲੈਂਦੇ ਹਾਂ ਜੀ।
ਹੂੰ ਜੀ ਹਾਂਜੀ।
ਉਸ ਤੋਂ ਬਾਅਦ ਗੁੜ ਦੀ ਚਾਹਣੀ ਕੜਾਹੀ ਦੇ ਵਿੱਚ ਪਾ ਕੇ ਇਹਦੇ ਵਿੱਚ ਉਧਰ ਦੇਸੀ ਘੀ ਪਾ ਕੇ ਔਲੇ ਦੇ ਇਹਨਾਂ ਨਾਲ ਜੀ ਨਾਰੀਅਲ ਦੇ ਜਿਹੜਾ ਕੱਦੂਕਸ ਕੀਤਾ ਹੁੰਦਾ, ਉਦੋਂ ਬਾਅਦ ਇਹ 'ਚ ਗੁੜ ਦੀ ਮਿਕਦਾਰ ਪਾ ਕੇ ਜਿਸ ਤਰ੍ਹਾਂ ਆਪਾਂ ਘਰ 'ਚ ਪੰਜੀਰੀ ਬਣਾਉਂਦੇ ਹਾਂ ਉਸ ਤਰ੍ਹਾਂ ਇਹਦਾ ਹਲਵਾਈ ਵਾਂਗੂ ਜੀ ਉਹ ਘੋਟ ਕੇ ਫਿਰ ਇਹ ਤਿਆਰ ਹੁੰਦੀ ਹੈ ਜੀ।
ਹੂੰ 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 ਜੀ। ਹੂੰ
ਫਿਰ ਉਦੋਂ ਬਾਅਦ ਲੱਡੂਆਂ ਵਾਂਗੂ ਇਹਦੀਆਂ ਪਿੰਨੀਆਂ ਵੱਟੀਆਂ ਜਾਂਦੀਆਂ ਨੇ ਜੀ।
ਕਿਆ ਬਾਤ ਹੈ।
ਅਤੇ ਫਿਰ ਜਾ ਕੇ ਇਹ ਅਸੀਂ ਇਹਨਾਂ ਦੀ ਪੈਕਿੰਗ ਕਰ ਦਿੰਦੇ ਹਾਂ ਜੀ ਕਿੱਲੋ ਕਿੱਲੋ ਦੀ।
ਜੀ।
ਉਸ ਤੋਂ ਬਾਅਦ ਜੀ ਆ ਗਈ ਇਹ ਅਲਸੀ।
ਅਲਸੀ।
ਹਾਂਜੀ,
ਅੱਛਾ, ਇਹ ਕਿਵੇਂ ਤਿਆਰ ਕੀਤੀ ਜਾਂਦੀ ਹੈ, ਕੀ ਇਹਦੇ 'ਚ ਪਾਇਆ ਜਾਂਦਾ ਹੈ?
ਇਹ ਅਲਸੀ ਹੈ ਜੀ। ਅਲਸੀ ਨੂੰ ਪਹਿਲਾਂ ਭੁੰਨ ਕੇ ਜੀ, ਫਿਰ ਇਹਨੂੰ ਬਰੀਕ ਆਪਾਂ ਪੀਸ ਲੈਂਦੇ ਆ ਜੀ।
ਹੂੰ ਜੀ।
ਪੀਸ ਕੇ ਬਾਅਦ ਉਦੋਂ ਬਾਅਦ ਜੀ ਇਹ ਤਿਲ ਉਹਦੇ ਵਿੱਚ ਘੀ ਪਾ ਕੇ ਤੇ ਉਹੀ ਗੁੜ ਦਾ ਜਦੋਂ ਗੁੜ ਸਾਡੇ ਘਲਾੜ ਦੇ ਉੱਪਰ ਤਿਆਰ ਹੁੰਦਾ, ਉਹ ਜਦੋਂ ਚਾਹਣਾ ਬਣਦਾ ਜੀ ਕੜਾਹੇ ਦੇ ਵਿੱਚ ਤਿਆਰ ਹੋ ਜਾਂਦਾ, ਉਧਰੋਂ ਉਨਾ ਇਹ ਚੋਂ ਗੁੜ ਲੈ ਕੇ ਇਹਦੇ ਵਿੱਚ ਕੜਾਹੇ ਦੇ ਵਿੱਚ ਪਾ ਕੇ, ਉਧਰੋਂ ਇਹਨੂੰ ਪਾ ਕੇ ਵਿੱਚ ਅਲਸੀ ਨੂੰ ਵਿੱਚ ਭੁੰਨ ਦਿੰਦੇ ਆ ਜੀ।
ਹਾਂਜੀ। ਹੂੰ ਜੀ।
ਫਿਰ ਇਹਦਾ ਵੀ ਉਸੇ ਤਰ੍ਹਾਂ ਜੀ ਇਹਦੇ ਤਿਲਾਂ।
ਇਹ ਦੇਖਣ 'ਚ ਕੁਝ ਇਸ ਤਰੀਕੇ ਦੇ ਜਿਹੜੇ ਹੋ ਜਾਣਗੇ, ਜਿਹੜੇ ਲੱਡੂ ਨੇ ਉਹ ਇਸ ਟਾਈਪ ਦੇ ਜਿਹੜੇ ਬਣ ਜਾਣਗੇ।
ਹਾਂ ਜੀ,
ਪਹਿਲਾਂ ਜਿਹੜਾ ਹੈ ਉਹ ਚੀਜ਼ ਇਦਾਂ ਦੀ ਰਹਿੰਦੀ ਹੈ, ਫਿਰ ਉਸ ਤੋਂ ਬਾਅਦ ਜਿਹੜਾ ਉਹ ਲੱਡੂ ਦਾ ਆਕਾਰ ਜਿਹੜਾ ਦੇ ਦਿੱਤਾ ਜਾਂਦਾ ਹੈ।
ਹਾਂਜੀ, ਇਸ ਤਰ੍ਹਾਂ। ਫਿਰ ਜੀ ਅਸੀਂ ਇਹਨਾਂ ਦੀਆਂ ਪਿੰਨੀਆਂ ਬਣਾ ਦਿੰਨੇ ਆ।
ਹੂੰ
ਇਹ ਜਦੋਂ ਕਿ ਸਿਆਲਾਂ ਦੇ ਵਿੱਚ ਲੋਕ ਜ਼ਿਆਦਾ, ਪਹਿਲਾਂ ਪੁਰਾਣੇ ਬੰਦੇ ਲੋਕ ਖਾਂਦੇ ਸੀਗੇ ਜੀ, ਬਜ਼ੁਰਗ, ਹੁਣ ਇਹ ਦੁਬਾਰਾ ਮੰਗ ਲੋਕਾਂ ਦੀ ਇਹਦੇ ਵੱਲ ਧਿਆਨ ਹੋ ਰਿਹਾ।
ਹੂੰ
ਜਿਉਂ-ਜਿਉਂ ਬਿਮਾਰੀਆਂ ਦਾ ਕਰੋਪ ਵੱਧ ਰਿਹਾ, ਲੋਕ ਇਹਦੇ ਬੰਨੀ ਵੱਧਦੇ ਨੇ।
ਜੀ।
ਇਹਦੇ ਨਾਲ ਖੂਨ ਪਤਲਾ ਤੇ ਜੋੜਾਂ ਦੇ ਦਰਦ ਦੂਰ ਦੂਰ ਘੱਟ ਹੋ ਜਾਂਦੇ ਨੇ ਜੀ।
ਹੂੰ ਕਿਆ ਬਾਤ।
ਤੇ ਉਦੋਂ ਬਾਅਦ ਜੀ ਆਹ ਤਿਲਾਂ ਦੀਆਂ ਆ ਜਾਂਦੀਆਂ। ਇਹੀ ਪ੍ਰੋਸੈਸ ਇੱਕ ਨਹੀਂ ਇਹਦਾ, ਦੇਸੀ ਘਿਓ ਤੇ ਤਿਲ।
ਹੂੰ ਹੂੰ
ਇਹ ਤਿਲ ਸਾਨੂੰ ਭੁੰਨ ਉਹ ਨਹੀਂ ਪੀਸਣੇ ਨਹੀਂ ਪੈਂਦੇ, ਤਿਲ ਸਾਬਤੀ ਜੀ ਭੁੰਨ ਕੇ ਉਸ ਤੋਂ ਬਾਅਦ ਇਹਨਾਂ ਨੂੰ ਉਹਦੇ ਕੜਾਹੇ ਦੇ ਵਿੱਚ ਪਾ ਕੇ ਉਹਦੇ ਵਿੱਚ ਆਪਾਂ ਮਿਕਸ ਕਰੀ ਜਾਂਦੇ ਆ ਜੀ।
ਹੂੰ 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 ਜੀ।
ਫਿਰ ਇਹਦੀਆਂ ਵੀ ਉਸੇ ਤਰ੍ਹਾਂ ਪਿੰਨੀਆਂ ਬਣ ਕੇ ਇਹ ਇਸ ਤਰ੍ਹਾਂ ਤਿਆਰ ਹੋ ਜਾਂਦੀਆਂ ਨੇ ਜੀ।
ਜੀ।
ਤੇ ਇਸੇ ਤਰ੍ਹਾਂ ਜੀ ਅੱਗੇ ਅੱਗੇ ਆ ਗਿਆ ਜੀ, ਇਹ ਸਾਡੇ ਲਵੇ ਸਾਂਚੇ ਬਣੇ ਹੋਏ ਨੇ। ਇਹ ਇਹਦੇ ਵਿੱਚ ਜੀ ਜਿਵੇਂ ਇਹ ਗੁੜ ਆ, ਪਾਵਰ ਗੁੜ ਹੈ ਜੀ, ਇਹਨੂੰ ਇਹਦੇ ਵਿੱਚ ਜਿਵੇਂ ਸਫੈਦ ਮੂਸਲੀ, ਅਸਵਗੰਧਾ, ਇਹ ਬਾਰਾਂ ਪੰਦਰਾਂ ਚੀਜ਼ਾਂ ਇਹ 'ਚ ਪੈਂਦੀਆਂ ਨੇ ਜੀ।
ਹੂੰ
ਇਹਦੀ ਸਾਂਚੇ ਬਣੇ ਨੇ ਜੀ, ਇਹਦੇ ਬਰਫੀ ਵਾਂਗ ਸਾਡੇ ਲਵੇ ਐ ਪੀਸ ਬਣ ਜਾਂਦੇ ਨੇ।
ਜੀ।
ਜਿਵੇਂ ਜੀ ਅਗਲੇ ਨੇ ਛੋਟਾ ਨਾ ਤਾਂ ਬੇਕਾਰ ਨਹੀਂ ਜਾਂਦਾ, ਛੋਟਾ ਇੱਕ ਪੀਸ ਬੰਦਾ ਸ਼ਾਮ ਨੂੰ ਖਾ ਸਕਦਾ ਜੀ।
ਹੂੰ ਖਾ ਸਕਦੇ। ਅੱਛਾ, ਜੇ ਆਪਾਂ ਗੁੜ ਦੀ ਗੱਲ ਕਰ ਰਹੇ ਹਾਂ, ਆਪਾਂ ਖਾ ਸਕਦੇ ਹਾਂ, ਇਹ ਮਤਲਬ ਬਿਮਾਰੀਆਂ ਨੂੰ ਦੇ ਵੀ ਕੰਮ ਆਉਂਦੇ ਨੇ?
ਹਾਂ ਜੀ, ਇਹਦੇ ਨਾਲ ਬਿਮਾਰੀਆਂ ਘਟਦੀਆਂ ਨੇ ਜੀ। ਬਿਮਾਰੀਆਂ ਲੋਕ ਅੱਗੇ ਲੋਕ ਗੁੜੀ ਖਾਂਦੇ ਸੀਗੇ ਜੀ, ਇਹਦੇ ਨਾਲ ਸ਼ੂਗਰ, ਮੋਟਾਪਾ ਘੱਟ ਆਉਂਦਾ ਜੀ ਗੁੜ ਖਾਣ ਨਾਲ।
ਹੂੰ ਜੀ।
ਸ਼ੂਗਰ ਦਾ ਵੀ ਹੁਣ ਸ਼ੂਗਰ ਇਹਦੇ ਨਾਲ ਕੋਈ ਵੱਧਦੀ ਨਹੀਂ ਹੈਗੀ, ਜਿਵੇਂ ਸ਼ੂਗਰ ਵਾਲਾ ਬੰਦਾ ਖਾ ਸਕਦਾ।
ਜੀ। ਹੂੰ
ਜਦੋਂ ਬੰਦੇ ਦਾ ਮਨ ਕਰਦਾ ਜੀ ਮਿੱਠਾ ਖਾਣ ਨੂੰ, ਫਿਰ ਉਹਨੂੰ ਦੂਜੇ ਤੋਂ ਮਨਾਹੀ ਹੁੰਦੀ ਹੈ ਜੀ, ਇਹ ਖਾ ਸਕਦਾ ਜੀ।
ਹੂੰ ਜੀ ਜੀ। ਅੱਛਾ, ਆਪਾਂ ਦੇਖ ਰਹੇ ਸੇਮ ਗੁੜ ਆ, ਪਰ ਇਹਦਾ ਰੰਗ ਜਿਹੜਾ ਕਾਲਾ ਹੈ, ਇਹਦਾ ਜਿਹੜਾ ਬਰਾਊਨ ਆ, ਕ- ਰੰਗ ਦੇ ਵਿੱਚ ਡਿਫਰੈਂਸ।
ਹਾਂ ਜੀ, ਇਹ ਵੈਰਾਈਟੀਆਂ ਆ ਗਈਆਂ ਜੀ। ਇਹ ਆ ਗਈ ਜੀ ਆਵਲਾ।
ਜੀ।
ਇਹ 'ਚ ਆਵਲੇ ਦਾ, ਆਵਲੇ ਨੂੰ ਸੁਕਾ ਕੇ ਉਹਨੂੰ ਕੁੱਟ ਕੇ ਜੀ, ਪੀਸ ਕੇ ਉਹ ਵਿੱਚ ਇਹਦੇ ਆਵਲਾ ਪਿਆ ਹੋਇਆ ਜੀ।
ਹੂੰ ਹੂੰ ਹੂੰ
ਇਹ ਤਾਂ ਹੀ ਇਹਦਾ ਕਲਰ ਇਸ ਤਰ੍ਹਾਂ ਜੀ। ਇਹ ਔਲੇ ਵਾਲਾ ਗੁੜ ਵੱਜਦਾ ਜੀ।
ਜੀ।
ਇਹ ਔਲਾ ਆਪਣੀ ਸਿਹਤ ਵਾਸਤੇ ਜ਼ਿਆਦਾ ਚੰਗਾ ਜੀ, ਉਸ ਕਾਰਨ ਇਹ ਆਵਲਾ ਵਾਲਾ ਗੁੜ ਹੈ ਜੀ।
ਹੂੰ ਕਿਆ ਬਾਤ।
ਆ ਗਿਆ ਗਿਆ ਜੀ ਇਹ ਇਹਦੇ ਵਿੱਚ ਆ ਗਈ ਇਲਾਇਚੀ, ਲੌਂਗ ਤੇ ਸੁੰਡ।
ਹੂੰ
ਇਹ 'ਚ ਇਹ ਸੁੰਡ, ਇਹ ਚੀਜ਼ਾਂ ਪਈਆਂ ਹੋਈਆਂ ਜੀ।
ਅੱਛਾ, ਕਿਸ ਫਾਇਦੇ, ਕਿਸ ਕੰਮ ਦੇ, ਕਿਹੜੇ ਕੰਮ ਆਉਂਦਾ ਹੈ?
ਮੰਨ ਲਓ ਜੀ ਔਲਾ, ਉਹ ਜਿਵੇਂ ਕਹਿੰਦੇ ਨੇ ਵੀ ਆਮ ਕਹਾਵਤ ਆ ਪੁਰਾਣੀ ਵੀ ਜੀ ਔਲੇ ਦਾ ਖਾਧਾ
ਜੀ।
ਔਲੇ ਨਾਲ ਜੀ ਬਹੁਤ ਬਿਮਾਰੀਆਂ ਦਾ ਹੱਲ ਹੈ ਜੀ।
ਜੀ।
ਹਮੇਸ਼ਾ ਆਮ ਡਾਕਟਰ ਜਿੰਨੇ ਵੀ ਹੋਮੋਪੈਥੀ ਆ ਜਾਂ ਹੋਰ ਆ, ਉਹ ਕਹਿੰਦੇ ਨੇ ਇੱਕ ਔਲਾ ਡੇਲੀ ਖਾਓ। ਉਸ ਤਰ੍ਹਾਂ ਆਪਾਂ ਖਾਂਦੇ ਨਹੀਂ, ਨਾ ਤਾਂ ਹੁਣ ਇਹਦੇ ਨਾਲ ਔਲਾ ਖਾਧਾ ਗਿਆ, ਨਾ ਇਹ ਗੁੜ ਖਾਧਾ ਗਿਆ ਇੱਕ ਟਿੱਕੀ ਨਾਲ। ਇਹਦੇ ਨਾਲ ਹਾਜ਼ਮਾ, ਐਸ ਟੀ ਡੀ ਸਭ ਕੁਝ ਫਿੱਟ ਰਹਿੰਦਾ ਜੀ ਬੰਦਾ, ਜੇ ਇੱਕ ਔਲਾ ਖਾ ਮੰਨ ਲਓ ਇਹ ਖਾਂਦਾ ਜੀ।
ਬਿਲਕੁਲ। ਜੀ।
ਉਸ ਤੋਂ ਬਾਅਦ ਇਹ ਆ ਗਿਆ ਜੀ ਅਲ ਆਹਾ ਜੀ ਟਿੱਕੀ।
ਜੀ।
ਇਹਦੇ ਵਿੱਚ ਸੌਂਫ, ਜਮੈਣ ਤੇ ਮੂੰਗਫਲੀ ਇਹ ਪਾ ਕੇ ਇਹਦੀ ਟਿੱਕੀ ਬਣਾਈ ਜਾਂਦੀ ਹੈ ਜੀ।
ਹੂੰ।
ਜਿਵੇਂ ਹੁਣ ਸਿਆਲੋ ਸਿਆਲੇ ਸਾਡੀ ਬਹੁਤ ਵਿਕਦੀ ਆ।
ਜੀ।
ਹਾਂ ਜੀ, ਉਸ ਤੋਂ ਬਾਅਦ ਆ ਗਿਆ ਜੀ ਆਹ।
ਅੱਛਾ, ਇਹ ਗਾਜਰ ਪਾ ਕੇ ਜਿਹੜਾ ਤਿਆਰ ਕੀਤਾ ਗਿਆ ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਕਿ ਜਿਹੜੀ ਗਾਜਰ ਹੈ ਕਿਸੀ ਹੋਈ ਗਾਜਰ ਹੈ।
ਹਾਂ ਜੀ, ਗਾ ਹਾਂ ਜੀ, ਗਾਜਰ, ਮਗਜ,
ਇਹਦੇ ਵਿੱਚ ਹੋਰ ਕੀ ਕੀ ਪਾਉਂਦੇ ਨੇ?
ਹੋਰ ਜੀ ਮਗਜ, ਡਰਾਈ ਫਰੂਟ ਸਾਰੇ ਪੈਂਦੇ ਨੇ ਜੀ, ਘੀ ਪੈਂਦਾ ਜੀ ਤੇ ਖੋਆ ਪੈਂਦਾ ਜੀ।
ਹੂੰ। ਹੂੰ। ਕੀ ਬਾਤ ਹੈ,
ਸਿੰਪਲ ਜਿਹੜਾ ਆਪਾਂ ਚਾਹ ਨੂੰ, ਦੁੱਧ ਨੂੰ, ਇਹਦੇ ਨਾਲ ਦੁੱਧ ਫਟਦਾ ਨਹੀਂ ਹੈ। ਇਹ ਬਗੈਰ ਮਸਾਲਿਆਂ ਤੋਂ ਬਣਾਇਆ ਗਿਆ ਮੂੰਗਫਲੀ ਦੇ ਪਾਣੀ ਨਾਲ।
ਕੀ ਬਾਤ। ਸੋ ਤੁਸੀਂ ਦੇਖ ਸਕਦੇ ਹੋ ਗੁੜ ਇੱਕ ਟਾਈਪ ਦਾ ਖਾਦਾ ਹੋਣਾ, ਤਿੰਨ ਟਾਈਪ ਦੇ ਖਾਦੇ ਹੋਣੇ, ਪਰ ਇਹਨਾਂ ਕੋਲ ਡਿਫਰੈਂਟ ਡਿਫਰੈਂਟ ਵੈਰਾਈਟੀਜ਼ ਨੇ।
ਇਹ
ਜੇਕਰ ਆਪਾਂ ਇੱਕ ਗੁੜ ਦੀ ਗੱਲ ਕੀਤੀ ਜਾਵੇ ਤਾਂ ਇੱਕ ਗੁੜ ਸਿਰਫ ਇੱਕ ਸਿੰਪਲ ਗੁੜ ਹੈ ਜੋ ਮੇਨਲੀ ਸਾਰੇ ਦੇ ਘਰਾਂ ਦੇ ਵਿੱਚ ਮਿਲਦਾ ਹੈ, ਪਰ ਇਹਨਾਂ ਕੋਲ ਜਿਹੜੇ ਤੁਸੀਂ ਦੇਖ ਸਕਦੇ ਹੋ ਕਾਫੀ ਆਈਟਮਸ ਨੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਬਹੁਤ ਜ਼ਿਆਦਾ ਕੰਮਾਂ ਦੇ ਵਿੱਚ ਯੂਜ਼ ਕੀਤੇ ਜਾਂਦੇ, ਜਿਵੇਂ ਕਿ ਚਾਹ ਦੇ ਸ਼ੌਕੀਨ ਹੁੰਦੇ ਨੇ, ਕਈ ਲੋਕਾਂ ਨੂੰ ਮਿੱਠਾ ਖਾਣ ਦਾ ਸ਼ੌਂਕ ਹੁੰਦਾ ਪਰ ਕਿਤੇ ਨਾ ਕਿਤੇ ਸ਼ੂਗਰ ਤੋਂ ਵੀ ਡਰਦੇ, ਪਰ ਇਹਨਾਂ ਕੋਲ ਇੱਕ ਇੱਦਾਂ ਦੀ ਵੀ ਮਠਾਈ ਆ, ਇੱਦਾਂ ਦਾ ਵੀ ਗੁੜ ਆ ਜਿਹਨੂੰ ਖਾ ਕੇ ਜਿਹੜਾ ਤੁਹਾਡੇ ਮੈਂ ਕਹਿ ਸਕਦੀ ਸ਼ੂਗਰ ਜਿਹੜੀ ਹੈ ਵੱਧਦੀ ਨਹੀਂ ਹੈ। ਤੇ ਇਹ 'ਚ ਕੀ ਚੀਜ਼ ਹੈ?
ਇਹ ਸ਼ੱਕਰ ਹੈ ਮੈਡਮ, ਜਿਵੇਂ ਆਪਾਂ ਦੁੱਧ 'ਚ ਪਾਣੀ ਆ, ਚਾਹ ਬਣਾਉਣੀ ਆ, ਇਸ ਇਹਦੇ ਨਾਲ ਸ਼ੱਕਰ 'ਚ ਦੁੱਧ 'ਚ ਫਟਦੀ ਨਹੀਂ ਹੈ।
ਜੀ। ਹਾਂ ਜੀ। ਅੱਛਾ, ਜੇਕਰ ਕਿਸੇ ਨੇ ਲੈਣਾ ਹੋਵੇ, ਤੁਹਾਡੇ ਕੋਲੋਂ ਗੁੜ ਲੈਣਾ ਹੋਵੇ ਜਾਂ ਫਿਰ ਕਿਸੇ ਨੇ ਆਪਣੀ ਡਿਮਾਂਡ ਜਿਹੜੀ ਰੱਖਣੀ ਹੋਵੇ, ਜਿਵੇਂ ਕਿ ਤੁਹਾਨੂੰ ਤੁਸੀਂ ਸਾਨੂੰ ਬਾਰਾਂ ਤੋਂ ਤੇਰਾਂ ਪ੍ਰਕਾਰ ਦੇ ਜਿਹੜੇ ਗੁੜ ਦਿਖਾਤੇ ਹੋਏ, ਜੇ ਕਿਸੇ ਨੇ ਲੈਣਾ ਹੋਣਾ ਕਿ ਤੁਹਾਡਾ ਕੰਟੈਕਟ ਨੰਬਰ ਜਾਂ ਆਪਣੀ ਲੋਕੇਸ਼ਨ ਦੱਸ ਦੋਗੇ?
ਹਾਂ ਜੀ, ਸਾਡਾ ਜੀ ਜਦੋਂ ਆਪਾਂ ਇੱਥੋਂ ਲੁਧਿਆਣੇ ਤੋਂ ਧੂਰੀ ਨੂੰ ਜਾਂਦੇ ਆ ਜੀ, K R B L factory ਦੇ ਨਾਲ ਜ਼ਿਮੀਂਦਾਰਾ ਘੁਲਾੜ ਆ ਜੀ, ਉੱਪਰ ਸਾਡਾ ਕੰਟੈਕਟ ਨੰਬਰ ਵੀ ਹੈ ਜੀ, ਤੇ ਉੱਥੇ ਅਸੀਂ ਜਿਵੇਂ ਸਾਡੇ ਨਾਲ ਕੰਟੈਕਟ ਕਰਦਾ ਜੀ, ਓਕਣ ਅਸੀਂ ਉਹ ਅਗਲੇ ਦੀ ਪਹੁੰਚ ਕਰ ਦਿੰਦੇ ਆ ਜੀ।
ਜੀ। ਜੀ। ਹੂੰ। ਹੂੰ। ਬਿਲਕੁਲ। ਆਨਲਾਈਨ ਵੀ ਕਰਦੇ ਹੋ?
ਹਾਂ ਜੀ, ਆਨਲਾਈਨ ਵੀ ਕਰ ਦਿੰਦੇ ਆ।
ਸੋ ਤੁਸੀਂ ਦੇਖ ਲਿਆ ਗੁੜ ਕਿੰਨੇ ਜ਼ਿਆਦਾ ਪ੍ਰਕਾਰ ਦੇ ਆ। ਮੈਂ ਪਹਿਲਾਂ ਹੀ ਕਹਿਤਾ ਸੀ ਜੇਕਰ ਕਿਸੇ ਨੇ ਗੁੜ ਖਾਦੇ ਹੋਏ ਆ, ਕਿੰਨੇ ਪ੍ਰਕਾਰ ਦੇ ਖਾਦੇ ਹੋਏ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਹੁਣ ਵੀ ਇਹੀ ਗੱਲ ਕਹਿ ਰਹੀ ਹਾਂ, ਜੇਕਰ ਤੁਸੀਂ ਗੁੜ ਖਾਦੇ, ਕਿਹੜੇ ਗੁੜ ਦੇ ਤੁਸੀਂ ਜ਼ਿਆਦਾ ਸ਼ੌਕੀਨ ਹੋ ਤੇ ਕਿਹੜਾ ਗੁੜ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ।